ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਬਹੁਤ ਸਾਰੀਆਂ ਕੁਐਰੀਜ਼ ਆ ਰਹੀਆਂ ਸੀ, ਨਿਊਜ਼ੀਲੈਂਡ ਦਾ ਇੱਕ ਨਵਾਂ ਵੀਜ਼ਾ ਲਾਂਚ ਹੋਣ ਜਾ ਰਿਹਾ। ਖਾਸ ਕਰਕੇ ਜਿਹੜੇ ਪੀਆਰ ਸਿਟੀਜ਼ਨ ਜਿਹੜੇ ਨਿਊਜ਼ੀਲੈਂਡ ਹੈਗੇ ਆ, ਲੰਮੇ ਸਮੇਂ ਤੋਂ ਗਵਰਨਮੈਂਟ ਨੂੰ ਅਪਰੋਚ ਕਰ ਰਹੇ ਕਿ ਅਸੀਂ ਆਪਣੇ ਮਾਪਿਆਂ ਨੂੰ ਕਿਵੇਂ ਬੁਲਾਈਏ, ਲੰਮਾ ਸਮਾਂ ਕਿਵੇਂ ਰੱਖ ਸਕਦੇ ਹਾਂ। ਸੋ ਗਵਰਨਮੈਂਟ ਨੇ ਐਸੇ ਤਰਜ਼ ਤੇ ਅਗਲੇ ਮਹੀਨੇ ਉਨੱਤੀ ਤਰੀਕ ਨੂੰ ਇੱਕ ਨਵਾਂ ਵੀਜ਼ਾ ਕੈਟਾਗਰੀ ਸ਼ੁਰੂ ਕਰਨ ਜਾ ਰਹੀ ਹੈ, ਜਿਹਦਾ ਨਾਮ ਹੈ Parent Boost Visitor Visa. ਸੋ ਇਹ ਵੀਜ਼ਾ ਹੈ ਕੀ ਆ, ਕਿਹਨਾਂ ਵਾਸਤੇ ਤੇ ਕੀ ਕੀ ਇਹਦੀਆਂ ਰਿਕੁਆਇਰਮੈਂਟ, ਆਪਾਂ ਉਹਦੇ ਬਾਰੇ ਗੱਲ ਕਰਾਂਗੇ। ਨਾਲ ਨਾਲ ਅੰਤ ਤੇ ਆਪਾਂ ਇਹ ਵੀ ਦੱਸਾਂਗੇ ਕਿ ਇਹ ਵੀਜ਼ਾ ਕੀ ਇਹ ਲਾਹੇਵੰਦ ਹੈ, ਕੌਣ ਕੌਣ ਇਹ 'ਚ ਅਪਲਾਈ ਕਰ ਸਕਦਾ, ਕੌਣ ਕੌਣ ਨਹੀਂ ਕਰ ਸਕਦਾ। ਸੋ ਦੋਸਤੋ, Parent Boost Visitor Visa ਇੱਕ ਇਹੋ ਜਿਹੀ ਕੈਟਾਗਰੀ ਹੈ ਜਿਹੜੀ ਅਗਲੇ ਮਹੀਨੇ ਲਾਂਚ ਹੋਏਗੀ। ਸੋ ਪੰਜ ਸਾਲ ਜਿਹੜਾ ਵਾ ਇਹ ਮਲਟੀਪਲ ਐਂਟਰੀ ਵੀਜ਼ਾ ਮਿਲਣਾ, ਜਿਹਦੇ ਤੁਸੀਂ ਸਾਲ ਨਿਊਜ਼ੀਲੈਂਡ ਰਹਿ ਸਕਦੇ ਹੋ ਜਾਂ ਲਗਾਤਾਰ ਪੰਜ ਸਾਲ ਰਹਿ ਸਕਦੇ ਹੋ। ਪਰ ਪੰਜ ਸਾਲ ਲਗਾਤਾਰ ਰਹਿਣ ਵਾਸਤੇ ਸ਼ਰਤ ਆ ਤਿੰਨ ਤੋਂ ਜਾਂ ਚਾਰ ਸਾਲ ਦੇ ਵਿੱਚ ਵਿੱਚ ਤੁਹਾਡਾ ਪੂਰਾ ਹੈਲਥ ਜਿਹੜਾ ਚੈੱਕਅਪ ਹੋਣਾ, ਜਿਹਦੀ ਇੱਕ ਬੰਦੇ ਦੀ ਜਿਹੜੀ ਖਰਚਾ ਆਏਗਾ ਉਹ ਸਾਢੇ ਤਿੰਨ ਸੌ ਡਾਲਰ ਦੇ ਕਰੀਬ। ਸਭ ਤੋਂ ਪਹਿਲੀ ਜਿਹੜੀ ਮੇਨ ਹੈ ਕਿ ਸਪਾਂਸਰ ਦੀ ਇਨਕਮ ਕਿੰਨੀ ਚਾਹੀਦੀ ਹੈ। ਸਪਾਂਸਰ ਜਿਹੜਾ ਵਾ ਸਿੰਗਲ ਜੇ ਪੇਰੈਂਟ ਮੰਗਾ ਰਿਹਾ ਤਾਂ ਸੱਤਰ ਹਜ਼ਾਰ ਡਾਲਰ ਦੇ ਕਰੀਬ, ਤੇ ਜੇ ਦੋ ਪੇਰੈਂਟ ਮੰਗਾ ਰਿਹਾ ਤੇ ਜਾਂ ਦੋ ਸਪਾਂਸਰ ਵਾ ਤਾਂ ਡੇਢ ਗੁਣਾ ਜਿਹੜੀ ਆ ਤੁਹਾਡੀ ਜਿਹੜੀ ਆ ਸਪਾਂਸਰ ਵਾਲੇ ਬੰਦੇ ਨੂੰ ਇਨਕਮ ਸ਼ੋਅ ਕਰਨੀ ਪੈਣੀ ਆ, ਭਾਵ ਇੱਕ ਲੱਖ ਡਾਲਰ ਟੱਪ ਜਾਣਾ ਨਿਊਜ਼ੀਲੈਂਡ ਦਾ। ਸੋ ਸਾਲ ਦੀ ਇੰਨੀ ਇਨਕਮ। ਸੋ ਅੱਜ ਦੇ ਟਾਈਮ 'ਚ ਸਾਰਿਆਂ ਨੂੰ ਪਤਾ ਕਿ ਪੰਜਾਹ ਹਜ਼ਾਰ ਡਾਲਰ ਕਮਾਉਣਾ ਵੀ ਸਾਲ ਦਾ ਇੰਨਾ ਔਖਾ ਵਾ। ਸੋ ਸੱਤਰ ਹਜ਼ਾਰ ਤਾਂ ਦੂਰ ਦੀ ਗੱਲ ਆ, ਲੱਖ ਤਾਂ ਭੁੱਲੇ ਜਾਓ। ਸੋ ਉਸ ਤੋਂ ਬਾਅਦ ਆਪਾਂ ਅੱਗੇ ਵੱਲ ਆਉਂਦੇ ਹਾਂ। ਹੁਣ ਜੇ ਤੁਸੀਂ ਪੇਰੈਂਟਸ ਨੂੰ ਬੁਲਾਉਣਾ ਤੇ ਪੇਰੈਂਟਸ ਦੀ ਖੁਦ ਦੀ ਇਨਕਮ ਵੀ ਉਨੀ ਹੋਣੀ ਚਾਹੀਦੀ ਆ ਜਿੰਨੀ ਜਿਹੜਾ ਸਪਾਂਸਰ ਕਰ ਰਿਹਾ ਵਾ, ਸਾਲ ਦੀ ਜਿੰਨੀ ਬਣ ਜਾਂਦੀ ਆ। ਨਾਲ ਨਾਲ ਪੇਰੈਂਟਸ ਦੇ ਜਿਹੜੇ ਫੰਡ ਵਾ, ਸਿੰਗਲ ਪੇਰੈਂਟ ਨੂੰ ਇੱਕ ਲੱਖ ਸੱਠ ਹਜ਼ਾਰ ਫੰਡ ਸ਼ੋਅ ਕਰਨੇ ਪੈਣੇ ਕਿ ਮੇਰੇ ਤੋਂ ਇੰਨਾ ਜਮ੍ਹਾਂ ਵਾ। ਜੇ ਦੋ ਜਣੇ ਆ ਰਹੇ ਤਾਂ ਢਾਈ ਲੱਖ ਡਾਲਰ ਨਿਊਜ਼ੀਲੈਂਡ ਦਾ। ਹੁਣ ਤੁਸੀਂ ਆਪ ਇਸ ਨੂੰ ਮਲਟੀਪਲਾਈ ਕਰ ਲੈਣਾ ਵਾ ਵੀ ਕਿੰਨੇ ਕਰੋੜ ਬਣ ਜਾਂਦੇ ਆ, ਚਾਹੇ ਤੁਸੀਂ ਪਾਕਿਸਤਾਨ ਆ, ਇੰਡੀਆ ਵਾ, ਨੇਪਾਲ ਆ। ਸੋ ਖੁਦ ਤੁਸੀਂ ਕੈਲਕੂਲੇਸ਼ਨ ਲਾ ਲਿਓ ਇਹਦਾ ਕਿੰਨਾ ਬਣ ਜਾਂਦਾ। ਉਸ ਤੋਂ ਬਾਅਦ ਬਾਰਾਂ ਮਹੀਨੇ ਦੀ ਜਿਹੜੀ ਇੰਸ਼ੋਰੈਂਸ ਆ ਆਉਣ ਤੋਂ ਪਹਿਲਾਂ ਲਾਜ਼ਮੀ ਆ, ਉਹ ਤੁਹਾਨੂੰ ਕਰਨੀ ਪੈਣੀ ਆ। ਨਾਲ ਤੁਹਾਡਾ ਪੁਲਿਸ ਕਲੀਅਰੈਂਸ ਉਹ ਲੱਗੇਗਾ ਤੇ ਫੁੱਲ ਮੈਡੀਕਲ ਚੈੱਕਅਪ ਹੋਣਾ, ਨਾਰਮਲ ਕੱਲਾ ਐਕਸਰੇ ਨਹੀਂ ਹੋਣਾ, ਫੁੱਲ ਮੈਡੀਕਲ ਚੈੱਕਅਪ ਹੋਏਗਾ। ਤੇ ਜੇ ਤੁਸੀਂ ਲੰਮਾ ਸਮਾਂ ਲਗਾਤਾਰ ਪੰਜ ਸਾਲ ਰਹਿਣਾ ਵਾ, ਤਿੰਨ ਸਾਲਾਂ ਬਾਅਦ ਜਿਹੜਾ ਮੈਡੀਕਲ ਦਾ ਖਰਚਾ ਇੱਕ ਪੇਰੈਂਟ ਦਾ ਜਿਹੜਾ ਵਾ ਸਾਢੇ ਤਿੰਨ ਸੌ ਡਾਲਰ ਦੇ ਕਰੀਬ ਹੈ। ਤੇ ਹੁਣ ਜੇ ਆਪਾਂ ਇਸ ਦੇ ਵੀਜ਼ੇ ਦੀਆਂ ਜਿਹੜੀ ਕੋਸਟ ਵੱਲ ਆਈਏ, ਦੋ ਹਜ਼ਾਰ ਡਾਲਰ ਦੇ ਕਰੀਬ ਜਿਹੜੀ ਆ ਐਪਲੀਕੇਸ਼ਨ ਫੀਸ ਆ ਤੇ ਇੱਕ ਹਜ਼ਾਰ ਪਚਾਨਵੇਂ ਸਮਥਿੰਗ ਇਹ ਜਿਹੜੀ ਸਾਡੀ ਲੇਵੀ ਜਿਹੜੀ ਆ ਫੀਸ ਕਾਸਟ ਆਉਣੀ ਆ। ਸੋ ਕਰ ਕਰਾ ਕੇ ਜੇ ਮੋਟਾ ਮੋਟਾ ਵੀ ਆਪਾਂ ਹਿਸਾਬ ਲਾਈਏ ਤੇ ਤਿੰਨ ਹਜ਼ਾਰ ਡਾਲਰ ਦੇ ਲਾਗੇ ਛਾਗੇ ਬੰਦੇ ਦੀ ਐਪਲੀਕੇਸ਼ਨ ਦਾ ਖਰਚਾ ਆ ਜਾਣਾ ਵਾ। ਹੁਣ ਮੈਂ ਤੁਹਾਨੂੰ ਐਵੇਂ ਕਹੀ ਜਾਵਾਂ ਕਿ ਵੀਜ਼ਾ ਖੁੱਲ੍ਹ ਗਏ, ਪੇਰੈਂਟਸ ਨੂੰ ਫਾਇਦਾ ਹੋ ਜਾਣਾ, ਪਰ ਤੁਸੀਂ ਖੁਦ ਸੋਚੋ ਜਿਹੜੇ ਜ਼ਿਆਦਾਤਰ ਲੋਕ ਆ, ਭਾਵ ਜਿਹੜੀ ਅਮੀਰ ਅਸਾਮੀਆਂ ਵਾ, ਜਿਨ੍ਹਾਂ ਨੇ ਵੱਡੇ ਵੱਡੇ ਕਾਰੋਬਾਰ ਆ, ਉਹ ਜਿਹੜੇ ਆ ਨਿਊਜ਼ੀਲੈਂਡ ਆ ਕੇ ਰਹਿ ਸਕਦੇ ਆ। ਹੁਣ ਉਹਦੇ ਵਾਸਤੇ ਜਿਹੜੇ ਯੂਰਪ ਤੋਂ ਲੋਕ ਹੈਗੇ ਆ ਨਿਊਜ਼ੀਲੈਂਡ ਆ ਕੇ ਬਸੇ, ਉਹਨਾਂ ਦੇ ਮੋਸਟਲੀ ਵੱਡੇ ਕਾਰੋਬਾਰ ਆ, ਵਾਈਨਰੀਜ਼ ਆ, ਸੋ ਜੀ ਸੱਦ ਕੇ ਉਹ ਮੰਗਾ ਸਕਦੇ, ਜਾਂ ਸਾਊਥ ਅਫਰੀਕਾ ਤੋਂ ਆ ਕੇ ਜਿਨ੍ਹਾਂ ਨੇ ਇੱਥੇ ਕੰਮ ਖੋਲ੍ਹੇ ਆ, ਉਹਨਾਂ 'ਚ ਵੀ ਜ਼ਿਆਦਾਤਰ ਤਾਦਾਦ ਉਹ ਆ ਜਿਹੜੀ ਲੇਬਰ ਕਲਾਸ ਆ, ਭਾਵ ਹਾਈ ਪੇ ਸੈਲਰੀ ਵਾਲੇ ਬੰਦੇ ਨਹੀਂ ਹੈਗੇ। ਸੋ ਇਹ ਵੀਜ਼ਾ ਕਿਸੇ ਵੀ ਹੱਦ ਤੱਕ ਜੇ ਦੇਖਿਆ ਜਾਵੇ, ਗੌਰਮੈਂਟ ਨੇ ਸਿਰਫ ਨਿਊਜ਼ੀਲੈਂਡ ਦੀ ਇਕਨੋਮੀ ਜਿਹੜੀ ਡਿੱਗ ਰਹੀ ਆ ਉਸ ਨੂੰ ਉੱਪਰ ਚੁੱਕਣ ਵਾਸਤੇ ਇੱਕ ਪੱਤਾ ਖੇਲਿਆ ਵਾ। ਇਹ ਕਿਸੇ ਮਿਡਲ ਕਲਾਸ ਬੰਦੇ ਨੂੰ, ਆਮ ਬੰਦੇ ਨੂੰ ਇਸ ਵੀਜ਼ੇ ਦਾ ਇੱਕ ਧੇਲੇ ਦਾ ਵੀ ਮੇਰੇ ਹਿਸਾਬ ਨਾਲ ਕੋਈ ਫਾਇਦਾ ਨਹੀਂ ਹੋਣਾ। ਕਿਤੇ ਨਾ ਕਿਤੇ ਇਹ ਗੌਰਮੈਂਟ ਜਿਹੜੀ ਆ, ਇਹ ਇੱਕ ਪਾਸਿਓਂ ਕਹਿ ਰਹੀ ਅਸੀਂ ਪੇਰੈਂਟਸ ਲਈ ਰਾਹ ਖੋਲ੍ਹਤਾ, ਦੂਜੇ ਪਾਸੇ ਉਹਨਾਂ ਨੇ ਸ਼ਰਤਾਂ ਹੀ ਇਹੋ ਜਿਹੀਆਂ ਰੱਖੀਆਂ ਕਿ ਬੰਦਾ ਮੰਗਾ ਨਾ ਸਕੇ। ਹੁਣ ਤੁਸੀਂ ਆਪ ਸੋਚੋ, ਨਿਊਜ਼ੀਲੈਂਡ ਲੰਮੇ ਸਮੇਂ ਤੋਂ ਜਿਹੜੇ ਖਾਸ ਕਰਕੇ ਕਈ ਯੂਰਪ ਦੇ ਲੋਕ ਜਿਹੜੇ ਆ ਕੇ ਇੱਥੇ ਵਸੇ ਆ ਜਾਂ ਸਾਊਥ ਅਫਰੀਕਾ ਤੋਂ, ਉਹਨਾਂ ਨੇ ਗੌਰਮੈਂਟ ਤੱਕ ਜਿਹੜੀ ਜ਼ਿਆਦਾ ਗੁਹਾਰ ਲਾਈ ਸੀ ਕਿ ਅਸੀਂ ਇੱਥੇ ਆ ਕੇ ਬੁੱਢੇ ਹੋ ਚੱਲੇ ਆ, ਸਾਡੇ ਮਾਪੇ ਪਿੱਛੇ ਆ, ਕਈਆਂ ਦੇ ਮਾਪੇ ਵੀ ਉੱਥੇ ਪੂਰੇ ਹੋ ਗਏ, ਮਾਪੇ ਕਿੱਦਾਂ ਮੰਗਾਈਏ ਲੰਮੇ ਸਮੇਂ ਲਈ। ਸੋ ਇੱਕ ਤਰ੍ਹਾਂ ਗੌਰਮੈਂਟ ਨੇ ਸ਼ਰਤਾਂ ਇਹੋ ਜਿਹੀਆਂ ਰੱਖਤੀਆਂ ਕਿ ਹਾਂ ਤੁਸੀਂ ਮੰਗਾ ਲਓ, ਪਰ ਆਹ ਹੋਣੀਆਂ ਚਾਹੀਦੀਆਂ, ਭਾਵ ਨਾ ਮੰਗਾਉਣ ਵਾਲੀ ਗੱਲ ਹੁੰਦੀ ਹੈ। ਸੋ ਇਹ ਵੀਜ਼ਾ ਕਿਸੇ ਵੀ ਹੱਦ ਤੱਕ ਮੈਨੂੰ ਨਹੀਂ ਲੱਗਦਾ ਇਹ ਬੈਨੀਫਿਟ ਵਾ, ਨਾ ਆਪਣੇ ਏਸ਼ੀਅਨ ਲੋਕਾਂ ਲਈ ਤੇ ਨਾ ਹੀ ਕਿਸੇ ਹੋਰ ਕਮਿਊਨਿਟੀ ਵਾਸਤੇ। ਸੋ ਇਹ ਵੀਜ਼ਾ ਜਿਹੜਾ ਵਾ ਉਨੱਤੀ ਤੋਂ ਸਤੰਬਰ ਤੋਂ ਸ਼ੁਰੂ ਹੋ ਜਾਏਗਾ। ਸੋ ਵੀਰ ਭੈਣ ਭਰਾਵਾਂ ਦੀ ਕੁਏਰੀ ਸੀ ਕਿ ਅਸੀਂ ਆਪਣੇ ਪੇਰੈਂਟਸ ਨੂੰ ਬੁਲਾਉਣਾ ਚਾਹੁੰਦੇ ਹਾਂ, ਦੱਸੋ ਇਸ ਬਾਰੇ। ਸੋ ਮੈਂ ਸੋਚਿਆ ਕਿਉਂ ਨਾ ਇਸ ਦੇ ਜਿਹੜੇ ਸਹੀ ਤੱਤ ਵਾ ਤੁਹਾਡੇ ਸਾਹਮਣੇ ਪੇਸ਼ ਕਰਾਂ। ਸੋ ਇਸ ਨੂੰ ਦੱਬ ਕੇ ਸ਼ੇਅਰ ਕਰ ਦਿਓ ਜਾਣਕਾਰੀ ਨੂੰ, ਤਾਂ ਕਿ ਕੋਈ ਭੁਲੇਖੇ ਵਿੱਚ ਨਾ ਰਹੇ ਕਿ ਹਾਂ ਖਰੇ ਇਹ ਪੰਜ ਪੰਜ ਸਾਲ ਦੇ ਵੀਜ਼ੇ ਲੈਣੇ ਸੌਖੇ ਆ। ਸੋ ਦੱਸਿਓ ਲਾਈਕ ਤੇ ਕਮੈਂਟ ਕਰਕੇ ਵੀਡੀਓ ਕਿਵੇਂ ਲੱਗੀ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਰੱਬ ਰਾਖਾ।